ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, ਫਤਿਹਗੜ੍ਹ ਸਾਹਿਬ। ਅ, ਪਿਛਲੇ ਹਫ਼ਤੇ ਦੌਰਾਨ ਇੱਥੇ ਜਿਹੜੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ ਜੇ, ਪਰ ਪਿਛਲੇ ਸਾਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਅਗਸਤ ਮਹੀਨੇ ਦੇ ਵਿੱਚ ਘੱਟ ਆ, ਪਰੰਤੂ ਜਿਹੜੇ ਦੋ ਸਾਡੇ ਬਲਾਕ ਆ, ਅਮਲੋਹ ਤੇ ਸਰਹੰਦ, ਇਹਨਾਂ ਦੇ ਵਿੱਚ ਅ, ਕਾਫੀ ਬਾਰਿਸ਼ ਹੋਈ ਆ। ਇਸ ਬਾਰਿਸ਼ ਦਾ ਮਤਲਬ ਕਿਸੇ ਵੀ ਫਸਲ ਤੇ ਕੋਈ ਨੁਕਸਾਨ ਹੋਣ ਦੀ ਰਿਪੋਰਟ ਨਹੀਂ ਹੋਈ ਤੇ ਇਸ ਲਈ ਜਿਹੜੇ ਅ, ਸਾਡੇ ਕਿਸਾਨ ਵੀਰ ਆ, ਉਹਨਾਂ ਦੇ ਫੋਨ ਵੀ ਆ ਰਹੇ ਜੀ, ਇਹ ਅ, ਕੀ ਕੀਤਾ ਜਾਵੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਐਵੇਂ ਬੇਲੋੜੀਆਂ ਖਾਦਾਂ ਜਾਂ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸਮੇਂ ਜਿਹੜਾ ਅ, ਝੋਨੇ ਦੀ ਫਸਲ ਆ, ਉਹਦੀ ਹਾਲਤ ਬਹੁਤ ਵਧੀਆ, ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਦਾ ਉਹਨਾਂ ਦੇ ਉੱਤੇ ਹਮਲਾ ਦਿਖਾਈ ਨਹੀਂ ਦਿੱਤਾ। ਜਿਹੜੇ ਸਾਡਾ ਸਟਾਫ ਆ, ਉਹ ਰੂਟੀਨ ਦੇ ਵਿੱਚ ਆਮ ਖੇਤਾਂ ਦੀ ਜਿਹੜੀ ਅਮ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਵਿਜ਼ਿਟ ਕਰ ਰਿਹਾ।
ਕਿਸੇ ਤਰ੍ਹਾਂ ਦੀ ਕੋਈ ਆਇਆ ਤਾਂ ਨਹੀਂ ਨੁਕਸਾਨ ਹਜੇ ਤੱਕ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਹਜੇ ਤੱਕ ਮਤਲਬ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਹੋਈ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਫਿਰ ਦੁਬਾਰਾ ਅਪੀਲ ਕਰਦੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ, ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ। ਅ, ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, ਫਤਿਹਗੜ੍ਹ ਸਾਹਿਬ। ਅ, ਪਿਛਲੇ ਹਫ਼ਤੇ ਦੌਰਾਨ ਇੱਥੇ ਜਿਹੜੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ ਜੇ, ਪਰ ਪਿਛਲੇ ਸਾਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਅਗਸਤ ਮਹੀਨੇ ਦੇ ਵਿੱਚ ਘੱਟ ਆ, ਪਰੰਤੂ ਜਿਹੜੇ ਦੋ ਸਾਡੇ ਬਲਾਕ ਆ, ਅਮਲੋਹ ਤੇ ਸਰਹੰਦ, ਇਹਨਾਂ ਦੇ ਵਿੱਚ ਅ, ਕਾਫੀ ਬਾਰਿਸ਼ ਹੋਈ ਆ। ਇਸ ਬਾਰਿਸ਼ ਦਾ ਮਤਲਬ ਕਿਸੇ ਵੀ ਫਸਲ ਤੇ ਕੋਈ ਨੁਕਸਾਨ ਹੋਣ ਦੀ ਰਿਪੋਰਟ ਨਹੀਂ ਹੋਈ ਤੇ ਇਸ ਲਈ ਜਿਹੜੇ ਅ, ਸਾਡੇ ਕਿਸਾਨ ਵੀਰ ਆ, ਉਹਨਾਂ ਦੇ ਫੋਨ ਵੀ ਆ ਰਹੇ ਜੀ, ਇਹ ਅ, ਕੀ ਕੀਤਾ ਜਾਵੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਐਵੇਂ ਬੇਲੋੜੀਆਂ ਖਾਦਾਂ ਜਾਂ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸਮੇਂ ਜਿਹੜਾ ਅ, ਝੋਨੇ ਦੀ ਫਸਲ ਆ, ਉਹਦੀ ਹਾਲਤ ਬਹੁਤ ਵਧੀਆ, ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਦਾ ਉਹਨਾਂ ਦੇ ਉੱਤੇ ਹਮਲਾ ਦਿਖਾਈ ਨਹੀਂ ਦਿੱਤਾ। ਜਿਹੜੇ ਸਾਡਾ ਸਟਾਫ ਆ, ਉਹ ਰੂਟੀਨ ਦੇ ਵਿੱਚ ਆਮ ਖੇਤਾਂ ਦੀ ਜਿਹੜੀ ਅਮ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਵਿਜ਼ਿਟ ਕਰ ਰਿਹਾ।
ਕਿਸੇ ਤਰ੍ਹਾਂ ਦੀ ਕੋਈ ਆਇਆ ਤਾਂ ਨਹੀਂ ਨੁਕਸਾਨ ਹਜੇ ਤੱਕ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਹਜੇ ਤੱਕ ਮਤਲਬ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਹੋਈ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਫਿਰ ਦੁਬਾਰਾ ਅਪੀਲ ਕਰਦੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ, ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ। ਅ, ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, ਫਤਿਹਗੜ੍ਹ ਸਾਹਿਬ।
ਅ, ਪਿਛਲੇ ਹਫ਼ਤੇ ਦੌਰਾਨ ਇੱਥੇ ਜਿਹੜੀ Fatehgarh Sahib ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ ਜੇ, ਪਰ ਪਿਛਲੇ ਸਾਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਅਗਸਤ ਮਹੀਨੇ ਦੇ ਵਿੱਚ ਘੱਟ ਆ, ਪਰੰਤੂ ਜਿਹੜੇ ਦੋ ਸਾਡੇ ਬਲਾਕ ਆ, ਅਮਲੋਹ ਤੇ ਸਰਹੰਦ, ਇਹਨਾਂ ਦੇ ਵਿੱਚ ਅ, ਕਾਫੀ ਬਾਰਿਸ਼ ਹੋਈ ਆ। ਇਸ ਬਾਰਿਸ਼ ਦਾ ਮਤਲਬ ਕਿਸੇ ਵੀ ਫਸਲ ਤੇ ਕੋਈ ਨੁਕਸਾਨ ਹੋਣ ਦੀ ਰਿਪੋਰਟ ਨਹੀਂ ਹੋਈ ਤੇ ਇਸ ਲਈ ਜਿਹੜੇ ਅ, ਸਾਡੇ ਕਿਸਾਨ ਵੀਰ ਆ, ਉਹਨਾਂ ਦੇ ਫੋਨ ਵੀ ਆ ਰਹੇ ਜੀ, ਇਹਦੇ ਅ, ਕੀ ਕੀਤਾ ਜਾਵੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਐਵੇਂ ਬੇਲੋੜੀਆਂ ਖਾਦਾਂ ਜਾਂ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸਮੇਂ ਜਿਹੜਾ ਅ, ਝੋਨੇ ਦੀ ਫਸਲ ਆ, ਉਹਦੀ ਹਾਲਤ ਬਹੁਤ ਵਧੀਆ, ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਦਾ ਉਹਨਾਂ ਦੇ ਉੱਤੇ ਹਮਲਾ ਦਿਖਾਈ ਨਹੀਂ ਦਿੱਤਾ। ਜਿਹੜੇ ਸਾਡਾ ਸਟਾਫ ਆ, ਉਹ ਰੂਟੀਨ ਦੇ ਵਿੱਚ ਆਮ ਖੇਤਾਂ ਦੀ ਜਿਹੜੀ ਅਮ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਵਿਜ਼ਿਟ ਕਰ ਰਿਹਾ।
ਕਿਸੇ ਤਰ੍ਹਾਂ ਦੀ ਕੋਈ ਆਇਆ ਤਾਂ ਨਹੀਂ ਨੁਕਸਾਨ ਹਜੇ ਤੱਕ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਹਜੇ ਤੱਕ ਮਤਲਬ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਹੋਈ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਫਿਰ ਦੁਬਾਰਾ ਅਪੀਲ ਕਰਦੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ। ਅ, ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, Fatehgarh Sahib. ਅ, ਪਿਛਲੇ ਹਫ਼ਤੇ ਦੌਰਾਨ ਇੱਥੇ ਜਿਹੜੀ Fatehgarh Sahib ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ ਜੇ, ਪਰ ਪਿਛਲੇ ਸਾਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਅਗਸਤ ਮਹੀਨੇ ਦੇ ਵਿੱਚ ਘੱਟ ਆ, ਪਰੰਤੂ ਜਿਹੜੇ ਦੋ ਸਾਡੇ ਬਲਾਕ ਆ, ਅਮਲੋਹ ਤੇ ਸਰਹੰਦ, ਇਹਨਾਂ ਦੇ ਵਿੱਚ ਅ, ਕਾਫੀ ਬਾਰਿਸ਼ ਹੋਈ ਆ। ਇਸ ਬਾਰਿਸ਼ ਦਾ ਮਤਲਬ ਕਿਸੇ ਵੀ ਫਸਲ ਤੇ ਕੋਈ ਨੁਕਸਾਨ ਹੋਣ ਦੀ ਰਿਪੋਰਟ ਨਹੀਂ ਹੋਈ ਤੇ ਇਸ ਲਈ ਜਿਹੜੇ ਅ, ਸਾਡੇ ਕਿਸਾਨ ਵੀਰ ਆ, ਉਹਨਾਂ ਦੇ ਫੋਨ ਵੀ ਆ ਰਹੇ ਜੀ, ਇਹਦੇ ਅ, ਕੀ ਕੀਤਾ ਜਾਵੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਐਵੇਂ ਬੇਲੋੜੀਆਂ ਖਾਦਾਂ ਜਾਂ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸਮੇਂ ਜਿਹੜਾ ਅ, ਝੋਨੇ ਦੀ ਫਸਲ ਆ, ਉਹਦੀ ਹਾਲਤ ਬਹੁਤ ਵਧੀਆ, ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਦਾ ਉਹਨਾਂ ਦੇ ਉੱਤੇ ਹਮਲਾ ਦਿਖਾਈ ਨਹੀਂ ਦਿੱਤਾ। ਜਿਹੜੇ ਸਾਡਾ ਸਟਾਫ ਆ, ਉਹ ਰੂਟੀਨ ਦੇ ਵਿੱਚ ਆਮ ਖੇਤਾਂ ਦੀ ਜਿਹੜੀ ਅਮ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਵਿਜ਼ਿਟ ਕਰ ਰਿਹਾ।
ਕਿਸੇ ਤਰ੍ਹਾਂ ਦੀ ਕੋਈ ਆਇਆ ਤਾਂ ਨਹੀਂ ਨੁਕਸਾਨ ਹਜੇ ਤੱਕ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਹਜੇ ਤੱਕ ਮਤਲਬ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਹੋਈ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਫਿਰ ਦੁਬਾਰਾ ਅਪੀਲ ਕਰਦੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ। ਅ, ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, Fatehgarh Sahib.
ਅ, ਪਿਛਲੇ ਹਫ਼ਤੇ ਦੌਰਾਨ ਇੱਥੇ ਜਿਹੜੀ Fatehgarh Sahib ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ ਜੇ, ਪਰ ਪਿਛਲੇ ਸਾਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਅਗਸਤ ਮਹੀਨੇ ਦੇ ਵਿੱਚ ਘੱਟ ਆ, ਪਰੰਤੂ ਜਿਹੜੇ ਦੋ ਸਾਡੇ ਬਲਾਕ ਆ, ਅਮਲੋਹ ਤੇ ਸਰਹੰਦ, ਇਹਨਾਂ ਦੇ ਵਿੱਚ ਅ, ਕਾਫੀ ਬਾਰਿਸ਼ ਹੋਈ ਆ। ਇਸ ਬਾਰਿਸ਼ ਦਾ ਮਤਲਬ ਕਿਸੇ ਵੀ ਫਸਲ ਤੇ ਕੋਈ ਨੁਕਸਾਨ ਹੋਣ ਦੀ ਰਿਪੋਰਟ ਨਹੀਂ ਹੋਈ ਤੇ ਇਸ ਲਈ ਜਿਹੜੇ ਅ, ਸਾਡੇ ਕਿਸਾਨ ਵੀਰ ਆ, ਉਹਨਾਂ ਦੇ ਫੋਨ ਵੀ ਆ ਰਹੇ ਜੀ, ਇਹਦੇ ਅ, ਕੀ ਕੀਤਾ ਜਾਵੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਐਵੇਂ ਬੇਲੋੜੀਆਂ ਖਾਦਾਂ ਜਾਂ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸਮੇਂ ਜਿਹੜਾ ਅ, ਝੋਨੇ ਦੀ ਫਸਲ ਆ, ਉਹਦੀ ਹਾਲਤ ਬਹੁਤ ਵਧੀਆ, ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਦਾ ਉਹਨਾਂ ਦੇ ਉੱਤੇ ਹਮਲਾ ਦਿਖਾਈ ਨਹੀਂ ਦਿੱਤਾ। ਜਿਹੜੇ ਸਾਡਾ ਸਟਾਫ ਆ, ਉਹ ਰੂਟੀਨ ਦੇ ਵਿੱਚ ਆਮ ਖੇਤਾਂ ਦੀ ਜਿਹੜੀ ਅਮ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਵਿਜ਼ਿਟ ਕਰ ਰਿਹਾ।
ਕਿਸੇ ਤਰ੍ਹਾਂ ਦੀ ਕੋਈ ਆਇਆ ਤਾਂ ਨਹੀਂ ਨੁਕਸਾਨ ਹਜੇ ਤੱਕ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਹਜੇ ਤੱਕ ਮਤਲਬ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਹੋਈ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਫਿਰ ਦੁਬਾਰਾ ਅਪੀਲ ਕਰਦੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ। ਅ, ਮੈਂ ਗੁਰਨਾਮ ਸਿੰਘ, ਮੁੱਖ ਖੇਤੀਬਾੜੀ ਅਫਸਰ, Fatehgarh Sahib. ਅ, ਪਿਛਲੇ ਹਫ਼ਤੇ ਦੌਰਾਨ ਇੱਥੇ ਜਿਹੜੀ Fatehgarh Sahib ਦੇ ਵਿੱਚ ਕਾਫੀ ਬਾਰਿਸ਼ ਹੋਈ ਹੈ ਜੇ, ਪਰ ਪਿਛਲੇ ਸਾਲ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਅਗਸਤ ਮਹੀਨੇ ਦੇ ਵਿੱਚ ਘੱਟ ਆ, ਪਰੰਤੂ ਜਿਹੜੇ ਦੋ ਸਾਡੇ ਬਲਾਕ ਆ, ਅਮਲੋਹ ਤੇ ਸਰਹੰਦ, ਇਹਨਾਂ ਦੇ ਵਿੱਚ ਅ, ਕਾਫੀ ਬਾਰਿਸ਼ ਹੋਈ ਆ। ਇਸ ਬਾਰਿਸ਼ ਦਾ ਮਤਲਬ ਕਿਸੇ ਵੀ ਫਸਲ ਤੇ ਕੋਈ ਨੁਕਸਾਨ ਹੋਣ ਦੀ ਰਿਪੋਰਟ ਨਹੀਂ ਹੋਈ ਤੇ ਇਸ ਲਈ ਜਿਹੜੇ ਅ, ਸਾਡੇ ਕਿਸਾਨ ਵੀਰ ਆ, ਉਹਨਾਂ ਦੇ ਫੋਨ ਵੀ ਆ ਰਹੇ ਜੀ, ਇਹਦੇ ਅ, ਕੀ ਕੀਤਾ ਜਾਵੇ। ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਐਵੇਂ ਬੇਲੋੜੀਆਂ ਖਾਦਾਂ ਜਾਂ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਸਮੇਂ ਜਿਹੜਾ ਅ, ਝੋਨੇ ਦੀ ਫਸਲ ਆ, ਉਹਦੀ ਹਾਲਤ ਬਹੁਤ ਵਧੀਆ, ਕਿਸੇ ਤਰ੍ਹਾਂ ਦੇ ਕੋਈ ਕੀੜੇ ਮਕੌੜੇ ਦਾ ਉਹਨਾਂ ਦੇ ਉੱਤੇ ਹਮਲਾ ਦਿਖਾਈ ਨਹੀਂ ਦਿੱਤਾ। ਜਿਹੜੇ ਸਾਡਾ ਸਟਾਫ ਆ, ਉਹ ਰੂਟੀਨ ਦੇ ਵਿੱਚ ਆਮ ਖੇਤਾਂ ਦੀ ਜਿਹੜੀ ਅਮ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਵਿਜ਼ਿਟ ਕਰ ਰਿਹਾ।
ਕਿਸੇ ਤਰ੍ਹਾਂ ਦੀ ਕੋਈ ਆਇਆ ਤਾਂ ਨਹੀਂ ਨੁਕਸਾਨ ਹਜੇ ਤੱਕ ਜ਼ਿਲ੍ਹੇ ਦੇ ਵਿੱਚ?
ਨਹੀਂ ਜੀ, ਹਜੇ ਤੱਕ ਮਤਲਬ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਹੋਈ ਤੇ ਕਿਸਾਨ ਵੀਰਾਂ ਨੂੰ ਵੀ ਅਸੀਂ ਇਹੀ ਫਿਰ ਦੁਬਾਰਾ ਅਪੀਲ ਕਰਦੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਅਫਵਾਹਾਂ ਦੇ ਵਿੱਚ ਨਾ ਆਇਆ ਜਾਵੇ। ਜੇਕਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਤਾਂ ਖੇਤੀਬਾੜੀ ਵਿਭਾਗ ਨਾਲ ਸੰਪਰਕ ਕੀਤਾ ਜਾਵੇ।